ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ Malout tractor Mandi ਤੇ। Malout tractor Mandi ਤੇ ਟਰਾਲੀਆਂ ਦੀ ਤੇ ਟਰੈਕਟਰਾਂ ਦੀ ਬਹੁਤ ਜ਼ਿਆਦਾ ਤੇਜ਼ੀ ਹੈ ਜੀ। ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਘੰਟੀ ਦਾ ਬਟਨ ਦਬਾ ਲਓ। ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਪਹੁੰਚੇ ਜੀ। ਚਲੋ ਆਪਾਂ ਪਹਿਲਾਂ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ। ਫੋਰਡ ਨਿਊ ਹੋਲੈਂਡ ਵਾਲਿਆਂ ਦਾ ਆ ਗਿਆ ਜੀ ਛੱਤੀ ਤੀਹ, ਚਾਰੇ ਟਾਇਰ ਬਿਲਕੁਲ ਬੈਕ ਸਾਈਡ ਵਾਲੇ ਟਾਇਰ ਘਸੇ ਆ ਜੀ, ਫਰੰਟ ਵਾਲੇ ਹੈਗੇ ਆ ਕਾਫੀ ਹੱਦ ਤੱਕ ਵਧੀਆ। ਦੋ ਹਜ਼ਾਰ ਮਾਡਲ ਆ ਜੀ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਬਾਕੀ ਟਰੈਕਟਰ ਸਾਫ਼ ਆ ਜੀ, ਇਕੱਲੇ ਥੋੜ੍ਹੀ ਮਗਰਲੇ ਟਾਇਰਾਂ ਦੀ ਕਮੀ ਮਾਰਦੀ ਆ। ਆਇਸ਼ਰ ਆ ਗਿਆ ਜੀ, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਅੱਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਸਵਰਾਜ ਆ ਗਿਆ ਜੀ ਸੱਤ ਸੌ ਚੁਤਾਲੀ ਐਫ ਈ, ਦੋ ਹਜ਼ਾਰ ਛੇ ਮਾਡਲ ਆ ਜੀ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ ਦਾ, ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਫੇਰ ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ ਦਾ, ਅਪੋਲੋ ਦੇ ਟਾਇਰ ਆ ਜੀ। ਤੇ ਅਗਲੇ ਹੈਗੇ ਜੀ ਜੇਕੇ ਦੇ, ਕਾਫੀ ਹੱਦ ਤੱਕ ਸਾਫ ਸੁਥਰਾ ਟਰੈਕਟਰ ਦੇ ਟਾਇਰ ਵੀ ਸਾਫ ਪਏ ਆ ਜੀ। ਇਹ ਹੈਗਾ ਨੌ ਮਾਡਲ ਆ ਜੀ, ਤਿੰਨ ਲੱਖ ਪੰਜ ਹਜ਼ਾਰ ਰੁਪਈਆ ਡਿਮਾਂਡ ਆ ਜੀ। ਤਿੰਨ ਫਾਰਮ ਪੰਤਾਲੀ ਦਾ ਆ ਗਿਆ ਜੀ, ਗਿਆਰਾਂ ਮਾਡਲ ਆ ਜੀ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਪੰਜਾਬ ਨੰਬਰ ਆ, ਬੈਕ ਸਾਈਡ ਵਾਲੇ ਟਾਇਰ ਬੀਕੇ ਦੇ ਬਿਲਕੁਲ ਨਵੇਂ ਹੀ ਪਵਾ ਕੇ ਲੈ ਕੇ ਆਇਆ ਬਾਈ, ਆ ਤੁਸੀਂ ਚੈੱਕ ਕਰ ਸਕਦੇ ਆ ਜੀ। ਤੇ ਅਗਲੇ ਟਾਇਰ ਹਜੇ ਕਾਫੀ ਹੱਦ ਤੱਕ ਵਧੀਆ ਸਾਫ ਸੁਥਰੇ ਪਏ ਆ ਜੀ। ਪੰਜਾਬ ਨੰਬਰ ਆ ਜੀ। ਮਹਿੰਦਰਾ ਆ ਗਿਆ ਜੀ ਚਾਰ ਸੌ ਪਝੱਤਰ, ਟਾਇਰ ਚਾਰੇ ਬਿਲਕੁਲ ਸਾਫ ਸੁਥਰੇ ਆ ਜੀ। ਬੈਕ ਸਾਈਡ ਵਾਲੇ ਐਮ ਆਰ ਐਫ ਦੇ, ਉਹ ਸੌਰੀ ਜੀ, ਅਗਲੇ ਐਮ ਆਰ ਐਫ ਦੇ, ਬੈਕ ਸਾਈਡ ਵਾਲੇ ਹੈਗੇ ਜੇ ਕੇ ਦੇ। ਦੋ ਹਜ਼ਾਰ ਮਾਡਲ ਆ ਜੀ, ਦੋ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਹੋਰ ਜੀ ਵਧੀਆ ਵਧੀਆ।
ਹੋਰ ਬਈ
ਫਾਰਮ ਸੱਠ ਆ ਗਿਆ ਜੀ, ਠੀਕ ਹੈ ਜੀ।
ਫਾਰਮ ਸੱਠ ਹੈ ਵੀ ਆਪਣਾ,
ਕਾਫੀ ਹੱਦ ਤੱਕ ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ, ਟਾਇਰ ਚਾਰੇ ਵਧੀਆ ਸਾਫ ਸੁਥਰੇ ਪਏ ਆ ਜੀ। ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ, ਪੰਜਾਬ ਸਾਰੇ ਟਰੈਕਟਰ ਆਪਣੇ ਉਹ ਇੱਕੋ ਜਿਹੇ ਆ।
ਠੀਕ, ਤੁਹਾਡੇ ਅੰਡਰ ਹੀ ਸਾਰੇ?
ਹਾਂ, ਆਪਣੇ ਆ ਟਰੈਕਟਰ ਨਹੀਂ ਆਪਣੇ ਆਪ ਦੇ ਆ ਚੁਤਾਲੀ ਤੋਂ ਲੈ ਕੇ ਉਹ ਸੋਨਾਲੀਕਾ ਦੀ ਪਹਿਲੇ ਦੀ ਦੋਨੇ ਸੋਨਾਲੀਕਾ ਵੀ ਆਪਣੇ।
ਠੀਕ ਹੈ ਜੀ ਸਾਰੇ, ਠੀਕ ਹੈ ਜੀ। ਚਲੋ ਨੰਬਰ ਦੱਸਿਓ ਬਾਈ ਆਪਣਾ।
ਨੰਬਰ ਮੇਰਾ ਹੈਗਾ ਸੱਤ ਸੌ ਸਤਾਨਵੇਂ ਤੇ ਛਿਆਲੀ ਅੱਠ ਸੌ ਅੱਸੀ।
ਸੱਤ ਸੌ ਜੀ, ਸੱਤ ਸੌ ਸਤਾਨਵੇਂ ਛਿਆਲੀ ਅੱਠ ਸੌ ਅੱਸੀ।
ਹਾਂ, ਸੱਤਰ ਜ਼ੀਰੋ ਸਤਾਨਵੇਂ ਛਿਆਲੀ ਅੱਠ ਸੌ ਅੱਸੀ।
ਠੀਕ ਹੈ ਜੀ। ਲਓ ਬਾਈ ਜੀ, ਜਿਹੜੇ ਤੁਹਾਨੂੰ ਟਰੈਕਟਰ ਦਿਖਾਏ ਜੀ ਸੋਨਾਲੀਕਾ ਤੋਂ ਲੈ ਕੇ ਅਗਲਾ ਸੋਨਾਲੀਕਾ ਵੀ ਆਪਣੇ, ਜਾਣੀ ਕਿ ਸੋਨਾਲੀਕਾ ਇਸ ਤੋਂ ਲੈ ਕੇ ਜੀ
ਹਾਂ ਹਾਂ।
ਪੰਜਾਬ ਨੰਬਰ ਆ ਬਾਈ, ਪਹਿਲੀ ਫਸਟ ਪਾਰਟੀ ਟਰੈਕਟਰ ਆਪਣੇ ਸਾਰੇ।
ਇਹ ਵੀ ਠੀਕ ਹੈ ਜੀ,
ਹੂੰ ਛੇ ਟਰੈਕਟਰ ਆਪਣੇ ਆ ਫਸਟ ਪਾਰਟੀ ਦੇ ਸਾਰੇ,
ਠੀਕ ਹੈ ਜੀ। ਛੇ ਬਾਈ ਦੇ ਟਰੈਕਟਰ ਜੀ, ਨੰਬਰ ਤੁਹਾਨੂੰ ਵੀਡੀਓ 'ਚ ਬੋਲਤਾ ਜੀ। ਜੀ ਸਾਰੇ ਪਹਿਲੀ ਪਾਰਟੀ ਦੇ ਨਾਲ?
ਪਹਿਲੀ ਪਾਰਟੀ ਦੇ ਸਾਰੇ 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 ਟਰੈਕਟਰਾਂ ਦੇ ਡੰਡੇ, ਫੱਟੀਆਂ, ਛਤਰੀਆਂ, ਟਾਇਰ ਨਵੇਂ ਸਾਰਿਆਂ ਦੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਕਹਿੰਦਾ ਸਮਾਨ ਕੋਈ ਵੀ ਟੁੱਟਿਆ ਭੱਜਿਆ ਨਹੀਂ ਹੋਊ, ਬਿਲਕੁਲ ਸਾਫ ਸੁਥਰਾ ਤੇ ਨਵਾਂ ਹੋਊਗਾ ਜੀ।
ਆ ਕੇ ਉਰੇ ਆ ਕੇ ਦੇਖੋ, ਆ ਬੀਕੇ ਡੀ ਕਮਾਂਡਰ ਤੇ ਕੋਈ ਪਾਉਂਦਾ ਨਹੀਂਗਾ, ਇਸ ਤਰ੍ਹਾਂ ਦੇ ਟਾਇਰ ਆ ਸਾਰੇ ਟਰੈਕਟਰਾਂ ਦੇ।
ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਟਰੈਕਟਰ ਦੇ ਕੋਈ ਆਪਣੇ ਡੰਡਾ, ਫੱਟੀਆਂ, ਛਤਰੀਆਂ ਸਾਰਾ ਸਮਾਨ ਨਾਲ ਹੋਊਗਾ ਆਪਣੇ ਟਰੈਕਟਰ।
ਠੀਕ ਹੈ ਬਾਈ, ਠੀਕ ਹੈ ਜੀ।
ਬਾਕੀ ਸਾਰੇ A to Z original ਹੋਣਗੇ ਟਰੈਕਟਰ ਆਪਣੇ, ਕੋਈ ਪੇਂਟ ਪੂੰਟ ਆ ਇੰਜਨ ਗੇਅਰ ਦੀ ਫੁੱਲ ਵਾਹ ਕੇ ਲੈ ਜੇ ਬੰਦਾ ਜਿਹੜਾ ਮਰਜ਼ੀ,
ਓਕੇ ਬਾਈ ਕਹਿੰਦਾ ਇੰਜਨ ਗੇਅਰ ਦੀ ਬਾਈ ਗਾਰੰਟੀ ਫੁੱਲ। ਠੀਕ ਹੈ ਜੀ, ਠੀਕ। ਲੋ ਠੀਕ ਹੈ ਜੀ, ਠੀਕ ਹੈ ਜੀ।
ਵਾਹ ਕੇ ਤਸੱਲੀ ਕਰਕੇ ਫਿਰ ਜਾਵੇ।
ਲਓ ਬਾਈ, ਬਾਈ ਨੇ ਪੂਰੀ ਫੁੱਲ ਜ਼ਿੰਮੇਵਾਰੀ ਲੈ ਲਈ ਤੇ ਨੰਬਰ ਬਾਈ ਦਾ ਆਪਾਂ ਵੀਡੀਓ 'ਚ ਬੋਲਤਾ। ਤੇ ਛੇ ਟਰੈਕਟਰ ਆ ਬਾਈ ਦੇ। ਤੇ ਸੱਤ ਸੌ ਚੁਤਾਲੀ ਆ ਗਿਆ ਜੀ ਅਗਲਾ ਆਪਣਾ ਟਰੈਕਟਰ। ਇਹ ਦੋ ਹਜ਼ਾਰ ਮਾਡਲ ਆ ਜੀ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਾਇਰ ਪੂਰੇ ਵਧੀਆ ਓਕੇ ਤੇ ਸਾਫ ਸੁਥਰੇ ਪਏ ਆ ਜੀ, ਗੁੱਡੀਅਰ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ ਆ ਜੀ। ਆਈਸ਼ਰ ਆ ਗਿਆ ਜੀ, ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਪੈਂਤੀ ਬਾਈ, ਬੈਕ ਸਾਈਡ ਵਾਲੇ ਟਾਇਰ ਘਸੇ ਆ ਜੀ, ਫਰੰਟ ਵਾਲੇ ਕਾਫੀ ਹੱਦ ਤੱਕ ਵਧੀਆ ਸਾਫ ਸੁਥਰੇ ਪਏ ਆ ਜੀ, ਜੇਕੇ ਦੇ ਟਾਇਰ ਆ, ਦੋ ਹਜ਼ਾਰ ਇੱਕ ਮਾਡਲ ਆ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਅੱਠ ਸੌ ਪਚਵੰਜਾ ਆ ਗਿਆ ਜੀ, ਬਾਰਾਂ ਮਾਡਲ ਆ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ, ਟਾਇਰ ਪਿਛਲੇ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਸਤਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਫਾਰਮ ਪੰਜਾਹ ਦਾ ਆ ਗਿਆ ਜੀ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਤੇਰਾਂ ਦੇ ਟਾਇਰਾਂ 'ਚ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ, ਦੋ ਹਜ਼ਾਰ ਇੱਕ ਮਾਡਲ ਆ ਜੀ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਸੋਨਾਲੀਕਾ ਸੱਤ ਸੌ ਚੁਤਾਲੀ, ਸੱਤ ਸੌ ਚਾਲੀ ਡਬਲ ਕਲੱਚ ਜੀ, ਦੋ ਹਜ਼ਾਰ ਮਾਡਲ ਆ, ਡੇਢ ਲੱਖ ਡਿਮਾਂਡ ਹੈ ਜੀ। ਡੇਢ ਲੱਖ ਹੀ ਨਾ ਜੀ?
ਬਾਈ ਅੱਠ ਸੌ ਪਚਵੰਜਾ ਦੀ ਮਾੜੀ ਮਾਰਕੀਟ ਜ਼ਿਆਦੇ ਕਰਦੀ ਚੰਗਾ, ਉਹਨੂੰ ਤੇਜ਼ ਕਰਦੀ ਮਾੜਾ ਜਿਹਾ, ਪਰਲੇ ਪਾਸੇ ਖੜਾ ਚੰਗਾ।
ਹਾਂ ਇੰਨੇ ਕੁ। ਉਹ ਆਪਣਾ ਦਿਖਾਤਾ ਉਹਦਾ ਪੂਰਾ ਦਿਖਾਤਾ ਤੁਹਾਡਾ ਆਪਣਾ ਤਾਂ ਦੱਸਿਓ ਬਾਈ ਨੰਬਰ ਆਪਣਾ, ਮੋਬਾਈਲ ਨੰਬਰ।
ਹਾਂ, ਚੁਰਾਨਵੇਂ ਇੱਕ ਇਕਹੱਤਰ ਪੈਂਤੀ ਚਾਰ ਛਿਹੱਤਰ, ਬਾਰਾਂ ਮਾਡਲ ਆ।
ਚੁਰਾਨਵੇਂ ਇੱਕ ਸੌ ਇਕਹੱਤਰ ਪੈਂਤੀ ਚਾਰ ਸੌ ਛਿਹੱਤਰ, ਬਾਰਾਂ ਮਾਡਲ ਹੈ ਜੀ।
ਹਾਂਜੀ, ਬਾਰਾਂ ਮਾਡਲ ਆ, ਪੰਜਾਬ ਨੰਬਰ ਆ।
ਠੀਕ ਹੈ ਜੀ। ਇੰਜਨ ਗੇਅਰ ਦਾ ਜੀ
ਪੂਰਾ ਬਈ ਵਾਹ ਕੇ ਲੈ ਜੀ ਪੂਰੀ।
ਤਸੱਲੀ ਹੈ ਤੁਹਾਡੀ?
ਮੈਂ
ਠੀਕ ਹੈ ਬਾਈ ਜੀ, ਆ ਤੁਹਾਨੂੰ ਦਿਖਾ ਦਿੰਦੇ ਹਾਂ ਅੱਠ ਸੌ ਪਚਵੰਜਾ ਤੇ ਪੂਰੀ ਤਸੱਲੀ ਹੈ ਜੀ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਆ ਤੁਸੀਂ ਚੈੱਕ ਕਰ ਸਕਦੇ ਆ। ਚੌਦਾਂ ਦੇ ਟਾਇਰਾਂ, ਟਾਇਰ ਵੀ ਕਾਫੀ ਹੱਦ ਤੱਕ ਵਧੀਆ ਪਏ ਆ ਜੀ।
ਸਾਰੇ ਪਾਸੋਂ ਸਹੀ ਆ ਟਰੈਕਟਰ, ਸੱਤਰ ਪੈਸੇ ਟਾਇਰ ਆ ਚਾਰੇ।
ਠੀਕ ਹੈ।
ਜਿਹੜਾ ਬਾਈ ਦਾ ਆਪਾਂ ਨੰਬਰ ਬੋਲਿਆ ਜੀ, ਬਾਈ ਦਾ ਅੱਠ ਸੌ ਪਚਵੰਜਾ ਜੀ ਇਹ ਟਰੈਕਟਰ। ਜੇਕਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਵੀਡੀਓ 'ਚ ਨੰਬਰ ਕਰ, ਪੰਜਾਬ ਨੰਬਰ ਹੀ ਟਰੈਕਟਰ ਲੈਣਾ ਹੋਵੇ ਤਾਂ ਵੀਡੀਓ 'ਚ ਨੰਬਰ ਲੈ ਕੇ ਤੁਸੀਂ ਕਾਲ ਕਰ ਸਕਦੇ ਆ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ। ਸੋਨਾਲੀਕਾ ਜੀ ਸੱਤ ਸੌ ਚਾਲੀ ਦਾ, ਦੋ ਹਜ਼ਾਰ ਮਾਡਲ ਆ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਅਗਲਾ ਆ ਗਿਆ ਜੀ ਆਇਸ਼ਰ, ਇਹ ਬਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਫਿਰ ਆਇਸ਼ਰ ਦੋ ਸੌ ਇਕਿਆਲੀ, ਇਹ ਤਾਂ ਜੀ ਗਲਤ ਗਲਤ ਲਾਏ, ਵੇਚਣਾ ਹੀ ਨਹੀਂ ਗਾ ਜੀ। ਟਰਾਲੀ ਆ ਗਈ ਜੀ ਆਹ ਇੱਕ ਲੱਖ ਤੇ ਬਵੰਜਾ ਹਜ਼ਾਰ ਰੁਪਈਏ ਦੀ ਹੈ, ਜਿਸ ਤਰੀਕੇ ਨਾਲ ਜਿਵੇਂ ਵੀ ਖੜੀ ਹੈ ਜੀ, ਜੈਕ ਵਾਲੀ ਟਰਾਲੀ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ। ਅਗਲੀ ਟਰਾਲੀ ਇਹ ਹੈਗੀ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਏ ਦੀ, ਪੂਰੀ ਵਧੀਆ ਹੈਵੀ ਟਰਾਲੀ ਹੈ ਜੀ, ਕੋਈ ਇਹੋ ਜਿਹਾ ਕੋਈ ਚੱਕਰ ਆਈ, ਜੈਕ ਵਾਲੀ ਹੈ। ਆ ਵੀ ਦੋ ਹਜ਼ਾਰ ਤੇਈ ਮਾਡਲ ਆ ਜੀ, ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਹੈ ਜੀ ਇਹ ਟਰਾਲੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਜਿਹੜੀਆਂ ਟਰਾਲੀਆਂ ਬਾਈ ਜੀ, ਇਹਦੇ ਮਾਲਕ ਦਾ ਨਾਮ ਹੈਗਾ ਜੀ ਮਨਜੀਤ ਸਿੰਘ, ਤੇ ਨੰਬਰ ਆਪਣੇ ਕੋਲੇ ਉਹਨਾਂ ਦਾ ਹੈਗਾ ਜੀ। ਜੇਕਰ ਕਿਸੇ ਵੀਰ ਭਰਾ ਨੇ ਨੰਬਰ ਲੈਣਾ ਹੋਵੇ, ਟਰਾਲੀਆਂ ਵਾਲੀਆਂ ਤਿੰਨ ਟਰਾਲੀਆਂ ਦਿਖਾਈਆਂ ਤੁਹਾਨੂੰ, ਤਾਂ ਆਪਣੇ ਨਾਲ ਕਨੈਕਟ ਕਰ ਸਕਦਾ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ, ਇਹ ਹੈਗਾ ਜੀ ਅਠਾਰਾਂ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ। ਬਾਰਾਂ ਦੇ ਟਾਇਰਾਂ 'ਚ ਆ, ਟਾਇਰ ਇਹਦੇ ਹੈਗੇ ਆ ਜੀ ਚਾਲੀ ਕੁ ਪੈਸੇ ਅਪੋਲੋ ਕੰਪਨੀ ਦੇ ਟਾਇਰਾਂ 'ਚ ਆ। ਤੇ ਇਹ ਹੈਗੇ ਜੀ ਗੁਰੂ ਗੋਬਿੰਦ ਸਿੰਘ ਟਰੈਕਟਰ ਵਾਲੇ। ਤੇ ਜੇਕਰ ਜਿਹੜੇ ਵੀ ਟਰੈਕਟਰ ਤੁਹਾਨੂੰ ਮੈਂ ਦਿਖਾ ਰਿਹਾ ਜੀ, ਜੇਕਰ ਤੁਸੀਂ ਲੈਣਾ ਚਾਹੁੰਦੇ ਆ ਤਾਂ ਇਹਨਾਂ ਦਾ ਨੰਬਰ ਤੁਸੀਂ ਸਕਰੀਨ ਦੇ ਵਿੱਚੋਂ ਲੈ ਸਕਦੇ ਆ। ਤੇ ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ ਸੱਠ ਦਾ, ਸਤਾਰਾਂ ਮਾਡਲ ਆ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਗੁੱਡੀਅਰ ਦੇ ਟਾਇਰ ਆ ਜੀ ਬੈਕ ਸਾਈਡ ਵਾਲੇ ਵੀ ਤੇ ਅਗਲੇ ਵੀ, ਕਾਫੀ ਹੱਦ ਤੱਕ ਵਧੀਆ ਨਵੇਂ ਟਾਇਰ ਪਏ ਆ ਤੇ ਨਵੀਂ ਕੰਡੀਸ਼ਨ ਦਾ ਹੀ ਟਰੈਕਟਰ ਪਿਆ ਜੀ। ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ ਦਾ, ਟਾਇਰ ਕਾਫੀ ਹੱਦ ਤੱਕ ਵਧੀਆ ਜੀ, ਬੈਕ ਸਾਈਡ ਵਾਲੇ ਹੈਗੇ ਆ ਜੀ ਸੱਤਰ ਪਝੱਤਰ ਪੈਸੇ ਟਾਇਰਾਂ 'ਚ। ਸੋਲਾਂ ਮਾਡਲ ਆ ਜੀ, ਚਾਰ ਲੱਖ ਤੇ ਪੰਜਾਹ ਹਜ਼ਾਰ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਜੀ। ਅਰਜਨ ਆ ਗਿਆ ਜੀ ਪੰਜ ਸੌ ਪਚਵੰਜਾ, ਟਾਇਰ ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁਥਰੇ ਆ ਜੀ, ਗੁੱਡੀਅਰ ਦੇ ਟਾਇਰ ਆ ਜੀ ਬੈਕ ਸਾਈਡ ਵਾਲੇ ਵੀ ਤੇ ਅਗਲੇ ਵੀ। ਇਹ ਹੈਗਾ ਜੀ ਬਾਰਾਂ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਜੌਂਡੀਅਰ ਆ ਗਿਆ ਜੀ ਪੰਜਾਹ ਪੰਜਾਹ ਡੀ ਬੀ ਕੇ ਟੀ ਦੇ ਟਾਇਰ ਆ ਜੀ ਬੈਕ ਸਾਈਡ ਵਾਲੇ, ਆ ਸੋ ਸੌਰੀ ਅਗਲੇ ਜੀ, ਤੇ ਬੈਕ ਸਾਈਡ ਵਾਲੇ ਹੈਗੇ ਆ ਅਪੋਲੋ ਦੇ। ਇਹ ਹੈਗਾ ਜੀ ਅਠਾਰਾਂ ਮਾਡਲ ਆ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਤੇ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਪੰਜ ਸੌ ਪਚਾਸੀ ਡੀ ਆਈ ਜੀ, ਇਹ ਹੈਗਾ ਉੱਨੀ ਮਾਡਲ ਆ, ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ। ਦੋਸਤੋ, ਤੁਸੀਂ ਨੰਬਰ ਦੇ ਸਕਦੇ ਆ, ਬਾਕੀ ਤੁਹਾਨੂੰ ਬੋਲ ਵੀ ਦਿੰਦਾ, ਅਠਾਨਵੇਂ ਸੱਤ ਇੱਕੀ ਸਤਾਈ ਇੱਕ ਸੌ ਅਠਾਈ ਇਹ ਨੰਬਰ ਹੈ ਜੀ ਇਹਨਾਂ ਦਾ। ਤੇ ਕਾਫੀ ਹੱਦ ਤੱਕ ਵਧੀਆ ਸਾਫ ਸੁਥਰੇ ਕੰਡੀਸ਼ਨ ਦਾ ਟਰੈਕਟਰ ਹੈ ਜੀ, ਚੌਦਾਂ ਦੇ ਟਾਇਰਾਂ 'ਚ, ਮਹਿੰਦਰਾ ਪੰਜ ਸੌ ਪਚਾਸੀ ਡੀ I। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਟਰੈਕ ਸੱਠ ਦਾ, ਪੰਦਰਾਂ ਮਾਡਲ ਆ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚੌਦਾਂ ਦੇ ਟਾਇਰਾਂ 'ਚ ਆ, ਗੁੱਡੀਅਰ ਦੇ ਟਾਇਰ ਆ ਬੈਕ ਸਾਈਡ ਵਾਲੇ, ਕਾਫੀ ਹੱਦ ਤੱਕ ਵਧੀਆ ਜੀ ਤੇ ਸਾਫ ਸੁਥਰੇ, ਜਮਾਂ ਨਵੇਂ ਟਾਇਰ ਆ ਜੀ ਚਾਰੇ। ਪੰਦਰਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ। ਐਚ ਐਮ ਟੀ ਉਣਾਹਠ ਗਿਆਰਾਂ ਆ ਗਏ ਜੀ, ਟਾਇਰ ਇਹਦੇ ਵੀ ਬਿਲਕੁਲ ਨਵੇਂ ਆ ਜੀ ਚਾਰੇ। ਤੇ ਇਸ 'ਤੇ ਦੋਸਤੋ ਰੇਟ ਤੇ ਹਜੇ ਮਾਡਲ ਨਹੀਂ ਲਿਖਿਆ। ਤੇ ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ ਦਾ, ਜੇ ਕੇ ਦੇ ਟਾਇਰ ਹੈ ਜੀ, ਬੈਕ ਸਾਈਡ ਵਾਲੇ ਅਗਲੇ ਹੈਗੇ ਜੀ ਬੀ ਕੇ ਟੀ ਦੇ। ਇਹ ਤੇਰਾਂ ਮਾਡਲ ਹੈ ਜੀ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਬਾਕੀ ਟਰੈਕਟਰ ਵੀ ਸਾਫ ਸੁਥਰੀ ਕੰਡੀਸ਼ਨ ਦਾ ਹੈਗਾ ਜੀ। ਪਾਵਰ ਟਰੈਕ ਆ ਗਿਆ ਜੀ ਈਓ ਈਰੋ ਪੰਜਾਹ ਪਚਵੰਜਾ, ਗਿਆਰਾਂ ਮਾਡਲ ਆ ਜੀ ਤੇ ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਇਹ ਹੈਗਾ ਸੋਲਾਂ ਦੇ ਟਾਇਰਾਂ 'ਚ, ਗੁੱਡੀਅਰ ਦੇ ਟਾਇਰ ਹੈ ਜੀ, ਓਕੇ ਕੰਡੀਸ਼ਨ ਦੇ ਟਾਇਰ ਪਏ ਆ। ਅਗਲਾ ਟਰੈਕਟਰ ਆ ਗਿਆ ਜੌਂਡੀਅਰ ਪੰਜਾਹ ਪੰਜਾਹ ਡੀ, ਇਹ ਹੈਗਾ ਜੀ ਦੋ ਹਜ਼ਾਰ ਵੀਹ ਮਾਡਲ ਆ, ਛੇ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਫਾਈਬਰ ਦੀ ਛਤਰੀ ਲੱਗੀ ਹੈ, ਡੈਕ ਡੁੱਕ ਲੱਗੀ ਹੈ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਆ। ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ ਦਾ, ਇਹ ਪੰਦਰਾਂ ਮਾਡਲ ਹੈ ਜੀ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਇਹਦੇ ਵੀ ਨਵੀਂ ਕੰਡੀਸ਼ਨ ਦੇ ਵਿੱਚ ਪਏ ਆ ਤੇ ਸਾਫ ਸੁਥਰੇ ਆ ਜੀ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਨੌ ਮਾਡਲ ਹੈ ਜੀ, ਤਿੰਨ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਆਇਸ਼ਰ ਆ ਗਿਆ ਜੀ ਚਾਰ ਸੌ ਪਚਾਸੀ ਡਬਲ ਕਲੱਚ, ਸਤਾਰਾਂ ਮਾਡਲ ਆ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ ਟਰੈਕਟਰਾਂ ਦੀ, ਸਾਫ ਸੁਥਰੀ ਹੈ ਜੀ ਸਾਰਿਆਂ ਦੀ। ਦੋਸਤੋ, Malout tractor Mandi ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।